ਅਕਾਲ ਬਾਈ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਆ ਵੀ ਸਾਰੇ ਕਬੂਤਰਬਾਜ਼ ਵੀਰਾਂ ਦਾ, ਘਰ ਪਰਿਵਾਰ ਠੀਕ ਆ ਬਾਈ? ਲਓ ਬਾਈ, ਜਾਨਵਰ ਫੇਰ ਆਏ ਵੇ ਅੱਜ ਆਪਾਂ ਨੇ। ਮਿਲੋ ਬਾਈ ਉੱਧਰ। ਸਤਿ ਸ਼੍ਰੀ ਅਕਾਲ ਬਾਈ,
ਸਤਿ ਸ਼੍ਰੀ ਅਕਾਲ ਜੀ ਬਾਈ, ਸਤਿ ਸ਼੍ਰੀ ਅਕਾਲ।
ਕਿਆ ਹਾਲ ਚਾਲ ਆ?
ਵਧੀਆ ਵੀਰੇ ਵਧੀਆ।
ਹਾਂ
ਬਾਈ ਕਬੂਤਰ ਅੜਾ ਤੇ ਅੱਜ ਫੇਰ ਉਹੀ ਜਿਹੜੇ ਦਖਤ 'ਤੇ ਬਹਿ ਕੇ ਕੱਲ ਸਿੱਧਾ ਹੋ ਗਿਆ ਹੈ ਨਾ, ਆਪਾਂ ਨੇ ਅੱਜ ਫੇਰ ਅੜਾਤਾ।
ਹਾਂ, ਕੱਲ ਆ ਗਿਆ ਹੈ ਉਹ?
ਆ ਗਿਆ ਬਾਈ ਕੱਲ।
ਕੱਲ ਯਾਰ ਫਿਰ ਮੈਂ ਕੰਮ ਨੂੰ ਚਲੇ ਗਿਆ, ਮੈਂ ਸਾਢੇ ਕੁ ਦਸ ਵਜੇ ਤੱਕ ਦੇਖਦਾ ਰਿਹਾ, ਮੈਂ ਚੱਲ ਉੱਡਦੇ ਆ, ਉੱਡ ਲੈਣ ਦੇ ਹਲੇ।
ਅੱਛਾ।
ਮੈਂ ਕਿਹਾ ਬਾਈ ਹੈਗਾ, ਚੱਲ ਘਰਾਂ ਤਾਰ ਲੈਣਾ ਉਹਨੇ ਆਪੇ।
ਹਾਂ ਹਾਂ, ਤੇ ਜਦੋਂ ਮੈਂ ਦੁਪਹਿਰੇ ਆਇਆ ਨਾ, ਦੁਪਹਿਰੇ ਇਹ ਉੜ ਕੇ ਆਇਆ ਉੱਥੇ ਤੇ ਮੰਨ ਲਾ ਵੀ ਅੱਧਾ ਘੰਟਾ ਉੜਿਆ, ਖਤਮ ਜਿਹਾ ਹੋਇਆ ਪਤਾ ਜਮੇ।
ਠੀਕ ਆ। ਹੂੰ ਹਾਂ, ਚਾਰ ਦਿਨ ਤਾਂ ਹੋ ਗਏ ਸਾਲੇ ਨੂੰ, ਸਾਲਾ ਉੱਥੇ ਹੀ ਬੈਠਾ ਰਹਿੰਦਾ।
ਹਾਂ, ਭੁੱਖਾ ਸੀ ਆਇਆ ਤਾਂ, ਤੇ ਆ ਕੇ ਫਿਰ ਉੱਥੇ ਬਹਿ ਗਿਆ ਖਜੂਰ ਪਰ, ਉਹ ਸਾਹਮਣੇ।
ਅੱਛਾ, ਹਾਂ, ਉਹ ਖਜੂਰ ਉਹ ਬਹਿ ਗਿਆ ਹੈ।
ਹਾਂ, ਨੀਵਾਂ ਨੀਵਾਂ ਫਿਰਦਾ ਤਾ, ਤੇ ਉਹਤੇ ਬਾਅਦ ਮੈਂ ਉੱਥੇ ਤੇ ਉਡਾਤਾ।
ਹਾਂ,
ਫੇਰ ਉੱਥੇ ਤੇ ਆ ਕੇ ਬਾਈ ਸਿੱਧਾ ਹੀ ਢਾਂਗੀ 'ਤੇ ਬਹਿ ਗਿਆ ਜਦੋਂ।
ਅੱਛਾ।
ਅੱਜ ਫਿਰ ਮੈਂ ਰਾਤ ਉਹਨੂੰ ਫਿਰ ਖਵਾ ਪਵਾ ਕੇ ਉਹਨੂੰ ਜਿਹੜਾ ਉਹ ਖਿਲਾਉਣਾ ਤਾ।
ਹੂੰ, ਇਹਨੇ ਲੱਗਣਾ ਵੀ ਹੋਣੇ ਆ ਬਾਈ, ਬੜਾ ਬਹੁਤ ਹੋ ਗਿਆ ਇਹ।
ਹਾਂ, ਹੋਰ ਫਿਰ।
ਇੱਕ ਬੱਚਾ ਬਾਈ ਉਹ ਜਿਹੜਾ ਤੁਹਾਨੂੰ ਦਿਖਾਇਆ ਤਾਂ ਕੱਲ ਗੁਲਾਬੀ ਟੋਰੀ ਵਾਲਾ ਆਪਣਾ, ਉਹ ਬੱਚਾ ਖੁੱਡੇ ਸਾਡੇ ਕੋਲ ਇੱਦਾਂ ਹੀ ਪਲ ਗਿਆ, ਡਾਇਆ ਡੂਇਆ ਅਸੀਂ ਹੈ ਨਹੀਂ।
ਹੂੰ ਬਸ ਫਿਰ ਮੈਂ ਫਿਰ ਮਾਰਿਆ ਮੈਂ ਚੱਕ ਕੇ ਵਿੱਚ ਖੁੱਡੇ ਦੇ।
ਦਿਖਾ ਦਿਖਾ ਦਿੰਦੇ ਤੁਹਾਨੂੰ, ਇੱਥੇ ਫਿਰਦਾ ਹੁਣ, ਆਹ ਦੇ ਫਿਰਦਾ, ਇਹ ਆ ਜਾਂਦਾ ਬਾਈ, ਆਹ ਦੇਖ ਗੁਲਾਬੀ ਟੋਰੀ ਵਾਲਾ।
ਹੂੰ ਆ ਹੁਣ ਉੜਦੇ ਨੂੰ ਹੋ ਗਏ ਪੰਦਰਾਂ ਕੁ ਮਿੰਟ ਹੋ ਗਏ, ਅੱਜ ਨਹੀਂ ਬੈਠਿਆ ਕਿਤੇ।
ਹਾਂ, ਅੱਜ ਬੈਠਿਆ ਨਹੀਂ ਜਾਣੀ ਕਿ ਹਲੇ, ਹੁਣ ਉਹ ਹੋ ਜਾਂਦਾ ਏ।
ਹੂੰ ਸਿੱਧਾ ਹੋ ਗਿਆ।
ਹੁਣ ਠੀਕ ਆ, ਹੋ ਗਿਆ ਸਿੱਧਾ ਜਿਹਾ ਹੁਣ। ਇੱਕ ਵਾਰ ਚੱਲ ਛਤਰੀ ਪਰ ਆ ਗਿਆ ਫਿਰ ਤਾਂ ਠੀਕ ਆ, ਕਿਉਂਕਿ ਬਾਈ ਕਬੂਤਰ ਬੜਾ ਬਹੁਤ ਆ, ਇਹ ਪਲ ਗਿਆ ਹੁਣ, ਇਹ ਪਲਿਆ ਵਾ ਤਾਂ।
ਇਹਨੂੰ ਵੀ, ਇਹ ਕਬੂਤਰ ਨੂੰ ਵੀ ਹਲੇ ਇੱਕ ਵਾਰ ਨੀ, ਦੇਖੋ ਕਿੱਡਾ ਹੋ ਗਿਆ, ਇਹ ਬੱਚਾ ਹੀ ਪਲ ਕੇ ਹਟਿਆ, ਹਜੇ ਇੱਕ ਵਾਰ ਨਹੀਂ ਉਡਾਇਆ ਵੀ ਹਲੇ।
ਹੂੰ, ਅੱਛਾ।
ਆਹ ਇਹਦੇ ਪਰ ਹੁਣ ਕੱਢੇ ਆ ਤਿੰਨ।
ਹਾਂ, ਤੇ ਇਹਨੇ ਲਾਸਟ ਵਾਰ ਕੱਢਤੇ ਤੇ।
ਇਹ ਇਹ ਉੱਡਣਾ ਜਦ ਜਦ ਪੂਰੀ ਗਰਮੀ ਆਊਗੀ, ਜਦ ਕੱਢੂ, ਜਦ ਤੱਕ ਸਰ ਹੋਣਾ ਇਹਨੇ ਹੁਣ।
ਹੂੰ
ਹੋਰ ਕਿਆ ਜੀ।
ਹੂੰ, ਇਹਦੇ ਲਾਸਟ ਕਰਨੀਆਂ ਰਹਿੰਦੀਆਂ ਤੇ ਇਹ ਵੀ ਕੱਢਤੀਆਂ ਹੁਣ ਅਸੀਂ।
ਹੂੰ ਇਹ ਪੰਜੇ ਵੀਰ ਵੀ ਇਹਦੇ ਉਹੇ ਜਿਹੀ ਆ, ਭੂਰੇ ਆ, ਜਿਹੀ ਜੀ ਨੋਕ ਆ। ਆ ਦੇਖ ਲੈ, ਉਹੀ ਜਿਹੀ ਨੋਕ।
ਹੂੰ, ਕਾਲੇ ਕਾਲੇ ਜਿਹੇ ਨਾ, ਕਾਲੀ ਨੋਕ ਆ।
ਹੂੰ
ਠੀਕ ਆ, ਠੀਕ ਆ, ਠੀਕ ਆ।
ਵਧੀਆ ਕਬੂਤਰ ਆ। ਬਾਕੀ ਤਾਂ ਵਧੀਆ ਤਾਂ ਉੱਥੇ ਪਤਾ ਲੱਗਣਾ।
ਹਾਂ, ਮੈਦਾਨ 'ਚ ਪਤਾ ਲੱਗਦਾ ਵਧੀਆ।
ਠੀਕ ਆ।
ਠੀਕ ਸਹੀ ਆ। ਬਾਕੀ ਬਾਈ ਬੜੇ ਆਪਣਾ ਇਹ ਔਂਦਬਾਜੀ ਇੱਕ ਖੁੱਲੀ ਪੰਜ ਤਰੀਕ ਦੀ, ਦੇਖਦੇ ਆ ਬਣਦੀ ਸਲਾਹ ਜੀ ਥੋੜ੍ਹੀ ਵੀ ਚਲੋ ਦੇਖ ਲਈਏ ਹੈ ਨਾ। ਬਾਕੀ ਇੱਕ ਬਾਜੀ ਬਾਈ ਉਹਨਾਂ ਨੇ ਅਠਾਈ ਤਰੀਕ ਦੀ ਵੀ ਰੱਖੀ ਆ ਵੀ ਜਿਹਦੇ 'ਚ ਦਸ ਨਾਮ ਆ, ਉਹ 'ਚ ਬਾਈ ਕਬੂਤਰ ਉਹਨਾਂ ਨੇ ਐਂਟਰ ਕਰਨਾ ਹੈ।
ਹੂੰ
ਹਾਂ, ਬ ਇਹ ਔਂਦ ਪਿੰਡ। ਮੈਂ ਕਿਹਾ ਚੱਲ ਦੱਸ ਦਈਏ, ਜਿਹੜੇ ਵੀਰ ਨੇੜੇ ਤੇੜੇ ਵਾਲੇ ਆ ਉਹ ਆਪਣਾ ਕਰ ਲੂੰਗੇ ਜਿੱਦਾਂ ਵੀ ਕਰਨਾ ਹੋਇਆ ਉਹਨਾਂ ਨੇ ਦੇ ਛੱਡਣਾ ਛੁੱਡਣਾ। ਦੇਖੋ ਹੁਣ ਸੋਹਣੇ ਉੜਨ ਲੱਗ ਗਏ ਹੁਣ ਪਿੰਡਾਂ ਪਰ, ਹੁਣ ਛੜਾਈ ਛੜਾਈਆਂ ਡੂਈਆਂ ਲੋਕ ਕਰਾਈ ਜਾਂਦੇ ਆ ਆਪਣੀਆਂ,
ਮੈਂ ਕਿਹਾ ਐਂਟਰੀਆਂ ਜੋਗੇ ਪੈਸੇ ਕਰ ਲਏ।
ਛੜਾਈਆਂ ਹੋਈ ਜਾਂਦੀਆਂ ਛੜਾਈਆਂ।
ਤੇ ਹੋਰ ਬਾਈ ਦੱਸ, ਜਿਹੜੇ ਕੀ ਸਮਾਚਾਰ ਆ ਸਾਰੇ ਕਬੂਤਰਬਾਜ਼ ਵੀਰ। ਤੇ ਬਾਈ ਕਬੂਤਰ ਜਦੋਂ ਬਾਹਰ ਆਪਾਂ ਸਵੇਰੇ ਸਵੇਰੇ ਉਡਾਉਂਦੇ ਆ ਨਾ, ਹਨਾ, ਤੇ ਬਾਈ ਇੱਕ ਵਾਰ ਸੀਨ ਇਹੋ ਜਿਹਾ ਹੋਇਆ ਰਵੀ, ਕਬੂਤਰ ਦੀ ਨਾ ਐ ਸਾਜੇ ਜਿਹੜੇ ਟਾਈਮ ਜਿੱਕਣਾ ਹੁਣ ਆਪਾਂ ਉਡਾ ਕੇ ਹਟੇ ਆ, ਜਦ ਬੈਰੀ ਜਿੱਕਣਾ ਹੁਣ ਹਟੀ ਆ ਹੁਣ ਬਾਈ।
ਹੂੰ
ਪਰ ਹੁਣ ਇੱਕ ਗੱਲ ਹੋਰ ਆ, ਉਰੇ ਬੈਰੀ ਹਟ ਗਈ ਹੁਣ।
ਹੂੰ
ਪਹਿਲਾਂ ਤਾਂ ਬਾਈ ਉੜਨ ਨਹੀਂ ਦਿੰਦੀ ਹੈਗੀ, ਪਰ ਲਗਭਗ ਹਫ਼ਤਾ ਖੰਡ ਹੋ ਗਿਆ ਜਮਾ ਨਹੀਂ ਆਈ ਬੈਰੀ।
ਹੂੰ, ਅੜ ਗਏ ਹੁਣ ਨਾ, ਹੁਣ ਨਹੀਂ ਆਉਂਦੀ, ਖਾਲੀ ਹੋਣ ਲੱਗ ਗਏ ਖੇਤ ਹੁਣ, ਚੂਹੇ ਚਾਹੇ ਮਿਲਣ ਲੱਗ ਗਏ ਉਹਨੂੰ।
ਹਾਂ, ਕਿ ਕਿਤੇ ਕਣਕ ਵੱਢ ਹੋ ਗਈ ਲੱਗਦਾ, ਸਰੋਂ ਸਰੋਂ ਵੱਢ ਹੋ ਗਈ। ਹਾਂ ਹਾਂ, ਜਿਹੜੇ ਸਰੋਂ ਵਾਲੇ ਖੇਤ ਵੱਢ ਹੋਏ ਆ, ਉਹ ਨਾ ਵਿੱਚ ਦੇ ਚੂਹੇ ਚਾਹੇ ਹੁਣ ਚੱਕਣ ਲੱਗ ਗਈ ਹੋਣੀ ਆ ਉਹ।
ਆ ਸਰੋਂ ਨਹੀਂ ਵੱਢ ਹੋਗੀ ਉਹ ਸਾਹਮਣੇ ਖੇਤਾਂ 'ਚ।
ਇਹਨੇ ਥੋੜ੍ਹੀ ਜਿਹੀ ਸ਼ਾਂਤੀ ਕਰਤੀ।
ਹੂੰ। ਬਸ ਬਸ ਵਧੀਆ ਹੋ ਗਿਆ ਯਾਰ, ਨਹੀਂ ਤਾਂ ਊਂ ਜਾਨਵਰ ਖਾਈ ਜਾਂਦੀ ਆ ਉਹ।
ਸਹੀ ਗੱਲ ਆ। ਬਹੁਤ ਥੱਲੇ ਤੇ ਚੀਜ਼ਾਂ ਚੱਕ ਕੇ ਲੈ ਜਾਂਦੀ ਆ ਐਨ ਖੇਤ, ਕਿਉਂਕਿ ਖੇਤ ਮਤਲਬ ਕਿਹੜਾ ਕੋਈ ਉਹ ਆ ਦਰਖਤ ਰੁਖਤ ਆਉਂਦਾ, ਪੱਧਰੇ ਮਾ ਜਿੱਕਣਾ ਖੇਤ ਆ, ਥੱਲੇ ਥੱਲੇ ਤੇ ਚੱਕ ਕੇ ਲੈ ਜਾਂਦੀ ਆ।
ਹੂੰ। ਹੋਰ ਕਿਆ। ਹੂੰ। ਸਹੀ ਆ।
ਹੂੰ। ਤੇ ਬਾਈ ਨਾਲੇ ਯਾਰ ਰਵੀ, ਜੇ ਹੁਣ ਮੰਨ ਕੇ ਚੱਲ ਵੀ ਆਪਣੇ ਕਬੂਤਰ ਛੱਡਣੇ ਬਾਜੀ ਦੇ ਵਿੱਚ, ਤੇ ਇਹਨਾਂ ਨੂੰ ਦੋ ਕਬੂਤਰ ਇਹੋ ਜਿਹੇ ਹੁਣ ਤਿਆਰ ਹੋਏ ਆਪਣੇ ਵੀ ਠੀਕ ਉੜਨ ਲੱਗ ਗਏ, ਜਿਹੜੇ ਜਿਹੜੇ ਤਿੰਨ ਤਿੰਨ ਚਾਰ ਚਾਰ ਘੰਟੇ ਲਾਉਂਦੇ
ਹੂੰ। ਹੂੰ। ਠੀਕ ਆ। ਦੇਖ ਲੈਂਦੇ ਇੱਕ ਪੰਜ ਤਰੀਕ ਨੂੰ ਛੱਡ ਕੇ ਆਪਾਂ ਦੇਖ ਲੈਂਦੇ ਇੱਕ ਝੱਟ ਜੀ ਮੜੀ ਜੀ ਪੰਜ ਨੂੰ ਅਸੀਂ ਵੀ ਦੇਖ ਲਈਏ।
ਹੈਂ। ਮੈਂ ਉਹੀ ਕਹਿੰਦਾ ਚੱਲ ਸਵਾਦ ਜਿਹਾ ਲੈ ਲਈਏ ਅਸੀਂ ਵੀ ਯਾਰ।
ਦੇਖਦੇ ਆ ਬਾਈ, ਸਲਾਹ ਜੀ ਬਣਦੀ ਆ, ਪੰਜ ਤਰੀਕ ਨੂੰ ਉਂਦ ਪਹੁੰਚਾਂਗੇ ਵੀ ਦੇਖ ਕੇ ਮਾੜਾ ਜਿਹਾ ਦੇਖਿਆ ਕਿਆ ਕਰਦੇ ਆ ਇਹ, ਹਨਾ।
ਹਾਂ ਹਾਂ,
ਟਰਾਈ ਤਾਂ ਕਰੀਏ ਮਾੜਾ ਜਿਹਾ ਦੇਖ ਕੇ।
ਗੱਲ ਤਾਂ ਉਹੀ ਆ। ਕੋਈ ਕੋਈ ਬਾਈ ਕੁਛ ਨਹੀਂ ਲਾਉਣਾ ਧੋਣਾ ਕੁਛ ਨਹੀਂ, ਬਸ ਸਿੱਧਾ ਦਾਣੇ ਫੋਕਾ ਪਾਣੀ ਦੇ ਕੇ ਉਡਾਉਣਾ।
ਹਾਲੇ ਤਾਂ ਮੌਸਮ ਠੀਕ ਹੀ ਆ, ਹਾਲੇ ਤਾਂ ਮੌਸਮ ਠੀਕ ਹੀ ਆ ਬਾਈ, ਇੰਨਾ ਕੋਈ ਗਰਮੀ ਗੁਰਮੀ ਨਹੀਂ ਪੈਂਦੀ ਹਲੇ।
ਅਜੇ ਕਿਹੜਾ ਗਰਮੀ ਆ।
ਹਾਂ, ਹੁਣ ਅਸੀਂ ਵੀ ਸਵਾਦ ਜਿਹਾ ਦੇਖ ਲਈਏ ਮਾੜਾ ਛੱਡ ਕੇ। ਪੰਜ ਤਰੀਕ ਨੂੰ ਪਹੁੰਚਦੇ ਆ ਬਾਈ, ਦੇਖਦੇ, ਕੋਸ਼ਿਸ਼ ਤਾਂ ਪੂਰੀ ਆ, ਮਹਾਰਾਜ ਕਿਰਪਾ ਕਰੇ, ਆਪਾਂ ਤਾਂ ਉਹਦੇ ਸਿਰ 'ਤੇ ਹੀ ਆ ਨਾ।
ਹੂੰ ਹੂੰ ਬਸ ਬਸ,
ਦੇਖ ਲੈਂਦੇ ਆ ਪੰਜ ਤਰੀਕ ਨੂੰ ਛੱਡ ਕੇ ਕਿਆ ਬਣਦਾ।
ਹਾਰ ਜਿੱਤ ਦਾ ਨਹੀਂ ਕੋਈ ਚੱਕਰ ਹੈਗਾ, ਇਸ ਤਾਂ ਇਹ ਆ ਵੀ ਬਸ ਪਤਾ ਜਿਹਾ ਲੱਗ ਜਾਂਦਾ ਹਨਾ।
ਨਾ ਨਾ, ਚੱਲ ਮਾੜਾ ਜਿਹਾ ਪਤਾ ਜਿਹਾ ਲੱਗ ਜੂਗਾ ਸਾਨੂੰ ਵੀ ਕਿਆ ਬਣਦਾ, ਕਿਆ ਹਿਸਾਬ ਕਿਤਾਬ ਜਿਹਾ।
ਹਾਂ ਹੋਰ ਹੋਰ। ਤੇ ਬਾਕੀ ਕਾਲੂ ਨੇ ਬਾਈ, ਕਾਲੂ ਨੇ ਕਬੂਤਰ ਉਡਾਏ ਤੇ ਸਵੇਰੇ ਸਵੇਰੇ, ਤੇ ਮੈਂ ਸੋਚਿਆ ਯਾਰ ਮੈਂ ਵੀ ਉਡਾ ਦੇਵਾਂ।
ਹਾਂ, ਹੁਣ ਤਿਆਰ ਆ ਕਬੂਤਰ। ਹੂੰ।
ਚੱਲ ਐਂ ਤਾਂ ਉੜ ਗਏ ਹੁਣ ਤਾਂ।
ਨਾ ਨਾ, ਹੁਣ ਤਾਂ ਉਹ ਪਰਾਂ ਵੀ ਉੱਡਦੇ, ਪਿੰਡ 'ਚ ਵੀ ਉੜੀ ਜਾਂਦੇ, ਬਿੰਦੂ ਨੇ ਵੀ ਉਡਾਇਆ ਵਾ ਹੁਣ।
ਪਹਿਲਾਂ ਪਹਿਲਾਂ ਮੈਂ ਹਰ ਕਾਲੂ ਨੇ ਕੱਢੇ ਸਵੇਰੇ ਜਦ ਮੈਂ ਆਇਆ ਉੱਪਰ।
ਅੱਛਾ।
ਹਾਂ, ਫਿਰ ਕਬੂਤਰ ਮੈਂ ਕੱਢੇ ਦੋ, ਕਾਲੂ ਦੇ ਕੱਢਦੇ ਤੇ ਤਿੰਨ, ਪਤਾ ਨਹੀਂ ਦੋ।
ਹੂੰ, ਆਹ ਬਿੰਦੂ ਦੇ ਵੀ ਉੱਡਦੇ ਆ। ਚੱਲ ਠੀਕ ਆ।
ਹੂੰ ਅੱਛਾ, ਬਿੰਦੂ ਦੇ ਉਡਾ ਗਏ ਹੈ। ਕਿਹੜਾ ਕਿਹੜਾ ਇਹ ਚੀਨਾ ਹੈ?
ਹਾਂ, ਆਹ ਚੀਨਾ ਆ ਬਿੰਦੂ ਦਾ।
ਹਾਂ ਚੀਨਾ ਬਾਈ, ਚੀਨੇ ਬੜੇ ਘੈਂਟ ਹੈ।
ਹੂੰ, ਇਹਦੇ ਚੀਨੇ ਜੀ ਮਸ਼ਹੂਰ ਆ ਨਾ।
ਚੀਨੇ ਕਬੂਤਰ ਇਹਦੇ ਜਾਮ ਬਹੁਤ ਆ। ਅਰ ਮੈਂ ਕਹਿੰਦਾ ਹੈਂ, ਹਾਂ ਕਬੂਤਰ ਵਧੀਆ ਯਾਰ ਬੰਦੇ ਦੇ, ਬਹੁਤ ਵਧੀਆ ਡਾਰ ਦਿੱਤੀ ਇਹਨਾਂ ਨੇ।
ਹਾਂ, ਸਾਰੇ ਉਹ ਜਾਂਦੇ ਨਹੀਂ ਹੈਗੇ ਕਿਤੇ, ਮੈਂ ਦੇਖੇ ਆ। ਹੂੰ।
ਜਿੱਥੇ ਵੀ ਛੱਡਦੇ ਆ ਟੀ ਨਹੀਂ ਲੱਗਦੀ, ਆਰਾਮ ਕੇ ਬੰਦਾ ਬੈਠਾ ਰਹਿੰਦਾ ਹੈ।
ਸਾਲੇ ਜਮਾ ਵੀ ਨਹੀਂ ਲੱਗਦੇ। ਇਹ ਚੀਜ਼ ਤਾਂ ਬਾਈ ਮੈਂ ਵੀ ਦੇਖੀ ਆ, ਇਹ ਚੀਜ਼ ਮੈਂ ਵੀ ਦੇਖੀ ਆ, ਨਾਲੇ ਪੱਧਰੇ ਉੱਡਦੇ ਸਾਲੇ ਐਨ ਵਧੀਆ, ਜਿੰਨਾ ਟਾਈਮ ਉੱਡਦੇ ਵਧੀਆ ਉੱਡਦੇ ਆ।
ਹੂੰ ਆਹ ਫਿਰਦਾ ਚੀਨਾ ਜਿਹਾ, ਆਹ ਦੇਖ
ਹਾਂ
ਦੇਖ ਲੈ ਵੀ ਇਹ ਕਬੂਤਰ ਦਾ ਕਿਆ ਇਹਨਾਂ ਦਾ ਹਿਸਾਬ ਕਿਤਾਬ ਆ ਨਾ। ਜਿਹੜੀ ਮਰਜ਼ੀ ਕਬੂਤਰ ਕੇ ਉਹਨੂੰ ਚੀਨੇ ਨੂੰ ਕਬੂਤਰੀ ਕੇ ਲਾ ਦੇ, ਮਜਾਲ ਨਹੀਂ ਵੀ ਬੱਚਾ ਹਿੱਲ ਜੂਗਾ ਪਿੰਡ ਤੇ।
ਹਾਂ। ਹੂੰ।
ਭਲਾ ਛੋਟਾ ਜਿਹਾ ਪਿੰਡ ਆ, ਭਲਾ ਸਾਰੇ ਕਬੂਤਰ ਲੋਕਾਂ ਦੇ ਚਲੇ ਜਾਣ।
ਹਾਂ ਹਾਂ
ਗੱਲ ਕਰਦਾ ਮੈਂ, ਪਰ ਜਾਂਦੇ ਤਾਂ ਬਾਈ ਕਿਸੇ ਦੇ ਨਹੀਂ ਅੱਜ ਦੇ ਟਾਈਮ 'ਚ।
ਹਾਂ, ਸਹੀ ਗੱਲ ਆ।
ਮੈਂ ਤਾਂ ਦੇਖਿਆ ਨਹੀਂ ਕੋਈ ਉਹ ਕਬੂਤਰ ਆ, ਕਿਉਂਕਿ ਸਭ ਨੇ ਬਾਈ ਕੈਦ ਕਰ ਲਏ।
ਹਾਂ। ਹੂੰ।
ਤੇ ਹੁਣ ਬਾਈ ਇਹ ਜਿਹੜਾ ਮੁਕਾਬਲੇ ਆ ਗਾਹਾਂ ਗਾਹਾਂ ਟੱਫ ਜਿਹੇ ਹੋਈ ਜਾਂਦੇ ਆ ਜਿੱਕਣ, ਮਤਲਬ ਐਕਸਾਈਟਿਡ ਜਿਹੇ ਹੋਈ ਜਾਂਦੇ ਕਹਿਣ ਦਾ ਮਤਲਬ ਹੈ ਨਾ, ਕਿਉਂਕਿ ਬਾਈ ਲੋਕਾਂ ਨੇ ਕਬੂਤਰ ਜਿਹੜੇ ਜਾਮ ਕਰ ਲਏ ਬਹੁਤ।
ਹੂੰ। ਸਹੀ ਆ। ਹਾਂ।
ਨਹੀਂ ਪਹਿਲਾਂ ਪਤਾ ਕਿਆ ਹੁੰਦਾ ਤਾ, ਝੁੰਡ ਹੁੰਦਾ ਤਾ ਸੱਠ ਪੈਂਹਠ ਦਾ, ਉਹਦੇ ਵਿੱਚ ਤਾਂ ਉਹੀ ਦਸ ਕੁ ਰਹਿੰਦੇ ਦਿਖਦੇ ਤੇ।
ਹੂੰ। ਹੂੰ।
ਕਾਫੀ ਟਾਈਮ ਹੋ ਗਿਆ, ਜੱਦੀ ਗੱਲ ਆ ਇਹ। ਤੇ ਹੁਣ ਕਿਆ ਹੈ, ਹੁਣ ਕਬੂਤਰ ਹਿੱਲਦਾ ਹੀ ਨਹੀਂ ਕਿਸੇ ਦਾ, ਕੋਈ ਉਹ ਆ।
ਸਹੀ ਗੱਲ ਆ, ਸਹੀ ਗੱਲ। ਹੂੰ। ਬਸ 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 ਬਸ।
ਹੂੰ
ਇਹ ਬੱਚੇ ਬਾਈ ਆਹ ਤਾਂ ਠੀਕ ਆ ਨਾ, ਪੰਜ ਕੁ ਵਜੇ ਆਪਣੇ ਕੋਲ ਹੋ ਗਏ, ਸਹੀ ਹੈ ਵੀ।
ਹੈਂ
ਆਹ ਪੰਜ ਕੁ ਵਜੇ ਜਿਹੜੇ ਛੋਟੇ ਤੇ।
ਹਾਂ, ਇਹ ਹੈਗੇ ਆਪਣੇ ਛੇ ਬੱਚੇ ਆ, ਸੱਤ, ਸੌਰੀ ਸੱਤ, ਹਾਂ ਸੱਤ ਆ, ਸੱਤ ਤੇ ਸੱਤਾਂ ਨੇ ਹੁਣ ਸੋਹਣਾ ਇੱਕੋ।
ਛੇ ਕਿ ਸੱਤ? ਸੱਤ ਸੱਤ।
ਮਤਲਬ ਮੈਨੂੰ ਐਂ ਤਾਂ ਪਹਿਲਾਂ ਮੈਂ ਸੋਚਦਾ ਤਾ ਵੀ ਯਾਰ ਇਹ ਕਦ ਕਿੰਨਾ ਟਾਈਮ ਲੱਗੂਗਾ ਪਲਣੇ ਨੂੰ, ਅਤੇ ਚੱਲ ਮੈਂ ਕਰਿਆ ਇਹਨਾਂ ਨੂੰ ਛੋਲੇ ਜਿਹੇ ਦੇਣ ਲੱਗ ਗਿਆ ਹੱਥਾਂ ਗਲੇ, ਅਤੇ ਵਿੱਚ ਨੂੰ ਇੱਕ ਅੱਧੀ ਗਿਰੀ ਵੀ ਚੁਗ ਲੈਂਦੇ ਤੇ ਯਾਰ ਇੰਨੇ 'ਚ ਪੈਂਦੀ ਆ ਉਹ, ਹੁਣ ਤਾਂ ਮੂੰਹ ਮਾਰਨ ਲੱਗ ਗਏ।
ਗਰੋਥ ਜੀ ਹੋ ਗਈ ਇੱਕੇ ਲਾਤ ਇਹਨਾਂ ਦੀ। ਹੂੰ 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 ਹੂੰ
ਅਤੇ ਇੱਕੋ ਲਖਤ ਸਾਰਾ ਸਰੀਰ ਏਕਣਾ ਭਰਿਆ, ਨੰਬਰ ਦੋ 'ਤੇ ਉਹ ਕੱਦ ਕਾਠ 'ਤੇ ਵਧੀਆ ਹੋ ਗਏ।
ਹੂੰ ਨਾ ਬੈਠੇ ਹੋਏ ਆ। ਹੂੰ, ਠੀਕ ਹੋ ਗਿਆ।
ਲਗਭਗ ਦਸ ਬਾਰਾਂ ਦਿਨ ਤੱਕ ਉੜਨ ਲੱਗ ਜੂਗੇ, ਹੈ ਨਾ।
ਹਾਂ, ਹੁਣ ਆਹ ਦੋ ਵਜੇ ਤਾਂ ਤਿਆਰ ਆ, ਤਿੰਨ ਇਹ ਤਾਂ ਹੋ ਜਾਣੇ ਆ, ਦਸ ਕੁ ਦਿਨ ਤੱਕ ਉੜਨ ਲੱਗ ਜਾਣਾ ਇਹਨਾਂ ਨੇ, ਘੇਰੇ ਘੂਰੇ ਦੇਣ ਲੱਗ ਜੂਗੇ।
ਹੂੰ ਯਾਰ ਮੈਂ ਉਹਦੇ ਵਿੱਚ ਮੈਟ ਹਰਾ ਲਾਤਾ ਜਾਲ ਦੇ ਵਿੱਚ, ਹਾਂ ਜਾਲ 'ਚ ਹਰਾ ਮੈਟ ਲਾਤਾ।
ਹੈਂ? ਆਓ ਯਾਰ, ਆਪਾਂ ਛਤਰੀ ਲਾਉਣੀ ਬਾਈ, ਛਤਰੀ ਦਾ ਕੱਪੜਾ ਲਾਉਣਾ ਇਹਦੇ ਵਿੱਚ, ਧੁੱਪ ਜੀ ਨਾਲੇ ਪਛਾਣ ਜੀ ਰਹੂਗੀ ਉਹਨਾਂ ਨੂੰ।
ਹੈਂ, ਛਤਰੀ ਦਾ ਹੀ ਲਾਉਣਾ, ਕਾਲਾ ਹੀ ਲਾਉਂਗੇ, ਕਦੇ ਹੋਰ ਬਿੰਦੂ ਵਾਲੀ ਛਤਰੀ ਵਜਾ ਕੇ ਬੈਠੀ ਜਾਵੇ ਹਰੀ।
ਹਾਂ, ਬਿੰਦੂ ਦੀ ਛਤਰੀ ਹਰੀ ਆ, ਗੱਲ ਪੱਕੀ ਆ।
ਸੁੱਖੇ ਡਾਕਟਰਾ ਤੇਰਾ ਮਜ਼ਾ ਆ ਗਿਆ।
ਹੂੰ, ਕੱਲ੍ਹ ਬਾਈ ਨੇ ਮੈਨੂੰ ਬਾਈ ਬਹੁਤ ਧੰਨਵਾਦ ਉਹਦਾ ਵਿਚਾਰੇ ਦਾ, ਫੋਨ ਕਰੀ ਗਿਆ ਮੈਨੂੰ ਉਹ, ਦੋ ਤਿੰਨ ਵਾਰ ਫੋਨ ਕਰਿਆ, ਕਹਿੰਦਾ ਦੇਖ ਲੈ, ਕਹਿੰਦਾ ਹਰੀ ਟੋਰੀ ਵਾਲਾ ਨਾ ਉਹਨਾਂ ਗੁਲਾਬੀ ਟੋਰੀ ਵਾਲਾ, ਕਹਿੰਦਾ ਇੱਕ ਨਾ ਬਾਜੀ ਚ ਉੜਿਆ ਦਾ ਬੜੀਆਂ ਝੱਲੀਆਂ, ਕਹਿੰਦਾ ਕਿਤੇ ਤੇਰਾ ਹੀ ਨਾ ਫੜ ਕੇ ਲੈ ਜਾਵੇ। ਮੈਂ ਕਿਹਾ ਨਾ ਬਾਈ, ਮੈਂ ਕਿਹਾ ਆਪਣਾ ਤਾਂ ਇੱਧਰ ਹੀ ਰਹਿੰਦਾ, ਜਾਂਦਾ ਤਾਂ ਨਹੀਂ ਹੈਗਾ। ਫਿਰ ਮੈਂ ਗੇੜਾ ਵੀ ਮਾਰ ਕੇ ਆਇਆ ਇੱਕ ਉੱਧਰ ਪਿੰਡ ਵੱਲ, ਮੈਂ ਕਿਹਾ ਸ਼ਾਇਦ ਸਾਲਾ ਬਹਿ ਨਾ ਗਿਆ ਹੋਵੇ, ਨਵਾਂ ਹੈ ਨਾ ਇਹ ਬੱਚਾ ਜਿਹਾ।
ਹੂੰ ਸਹੀ ਗੱਲ ਆ।
ਇਹ ਠੀਕ ਰਿਹਾ, ਜਾਣੀ ਕਿ ਉਰੀ ਹੀ ਆ ਗਿਆ ਕੱਲ੍ਹ, ਫਿਰ ਆਪਣੇ ਛਤਰੀ ਪਰੇ ਆ ਗਿਆ ਬਾਈ ਕਹਿੰਦਾ। ਮੈਂ ਕਿਹਾ ਚੱਲ ਸ਼ੁਕਰ ਆ ਯਾਰ, ਦੋ ਤਿੰਨ ਦਿਨ ਬਾਹਰ ਹੀ ਰਿਹਾ ਇਹ, ਉਹ ਉੱਥੇ ਬਹਿੰਦਾ ਰਿਹਾ ਦਰੱਖਤਾਂ, ਨਵਾਂ ਸਾਲਾ ਇੱਦਾਂ ਹੀ ਪਲ ਗਿਆ ਖੁੱਡੇ 'ਚ, ਤਾਂ ਕਰਕੇ।
ਹੂੰ ਉਹਨੇ ਕਿਹਾ ਤਾਂ ਵੀ ਕਹਿੰਦਾ ਵੀ ਉਹ ਨਾ ਕਰਿਓ।
ਚਲੋ ਕੋਈ ਨਹੀਂ। ਆਹ ਦੇ ਫਿਰਦਾ, ਆਹ ਦੇ ਫਿਰਦਾ ਬਾਈ ਗੁਲਾਬੀ ਟੋਰੀ, ਹਾਂ ਆਹ ਦੇ ਫਿਰਦਾ ਉੜਦਾ, ਠੀਕ ਆ ਹੁਣ ਤਾਂ।
ਹੈਂ, ਉੜਦਾ ਹਲੇ ਕਿੱਥੇ ਆ?
ਆ ਜਾਂਦਾ ਇੱਧਰ ਆ, ਮੇਰੇ ਪਿੱਛੇ ਲੰਘ ਗਿਆ ਸਿਰ ਦੇ।
ਅੱਛਾ,
ਹਾਂ, ਬਸ ਇਹਦਾ ਆਹੀ ਦਾਇਰਾ ਗੁਰਦੁਆਰੇ ਪਰ, ਘੇਰਾ ਦੇ ਕੇ ਇੱਧਰ ਨੂੰ।
ਬਹੁਤ ਵਧੀਆ।
ਹੂੰ,
ਚਲੋ ਜੇ ਉੱਥੇ ਬੈਠ ਵੀ ਗਿਆ ਅੱਜ ਵੀ ਮੈਨੂੰ ਕੋਈ ਦੁੱਖ ਨਹੀਂ ਹੈਗਾ, ਆਉਣਾ ਤਾਂ ਕਿਉਂਕਿ ਘਰਾਂ ਆ ਗਿਆ।
ਕੋਈ ਨਹੀਂ, ਆ ਜਾਣਾ ਇਹਨੇ, ਇੱਕ ਵਾਰ ਆ ਗਿਆ ਹੁਣ ਇਹਨੂੰ ਪਤਾ ਲੱਗ ਗਿਆ।
ਤਾਂ ਮੈਂ ਇੱਕ kabootar ਇੱਥੇ ਜਿਹੜਾ ਪਹਿਲਾਂ ਤਾਂ ਆਪਣੇ ਕੋਲ ਹਰੀ ਬੋਤਲ ਵਾਲਾ, ਉਹ kabootar ਸਾਰਾ ਦਿਨ ਉਹ ਪਪੂਲਰ 'ਤੇ ਪੈਂਦਾ ਤਾ ਆ ਕੇ ਛਤਰੀ ਦੇ ਉੱਪਰ ਐਂ ਕਰਦਾ ਰਿਹਾ।
ਹੂੰ ਹਾਂ, ਅੱਛਾ, ਹਾਂ ਹਾਂ,
ਮੈਂ ਰੋਜ਼ ਹੀ ਉਡਾ ਦੇਣਾ ਮੈਂ ਵੀ, ਜੇ ਉਹ ਆਪਣੀ ਉਹਦੇ ਪ ਜਿੱਦ ਪੜਿਆ ਪਤਾ, ਮੈਂ ਆਪਣੀ ਪੜਿਆ ਪਤਾ।
ਨਾ ਠੀਕ ਆ, ਅਸੀਂ ਕਾਹਤੇ ਲਿਆਉਣਾ, ਆਊਂਗਾ ਤਾਂ ਆਪ ਆਊਂਗਾ, ਨਹੀਂ ਨਾ ਆਵੇ।
ਹੈਂ, ਅੜੇ ਹੋਏ ਨੇ ਕਿਆ ਕਰਿਆ, ਐਂਡ ਨੂੰ ਹੋ ਕੇ ਦੁਖੀ ਹੋ ਗਿਆ ਉਹ ਵੀ ਭੈਣ ਚੋ ਧੁੱਪਾਂ 'ਚ ਉਰੀ ਬੈਠ ਕੇ ਇੱਕੋ ਜਗ੍ਹਾ ਬੰਦਾ ਬੈਠਿਆ ਰਹੇ ਨਾ ਵੀਰ, ਇੱਕੋ ਜਗ੍ਹਾ ਬੈਠਾ ਬੰਦਾ ਬੋਰ ਹੋ ਜਾਂਦਾ ਹੈਂ।
ਹੂੰ, ਨਹੀਂ ਜਾਣਾ ਹੀ ਪੈਣਾ। ਹਾਂ, kabootar ਦਾ ਵੀ ਕੰਮ ਇਹੀ ਆ।
ਉਹਦੇ ਉੱਥੇ ਬੈਠਾ ਬੈਠਾ ਬੋਰ ਹੋ ਗਿਆ, ਆ ਕੇ ਛਤਰੀ 'ਤੇ ਬੈਠ ਗਿਆ।
ਵਧੀਆ ਹੋਇਆ।
ਉਹਨੂੰ ਪਤਾ ਵੀ ਹੁਣ ਉਹ ਤੋਂ ਬਾਅਦ ਉਹਦਾ ਹੋ ਗਿਆ ਛਤਰੀ, ਛਤਰੀ 'ਤੇ ਖੁੱਡਾ ਹੈਂ, ਉੱਪਰ ਨੂੰ ਮਾਰਦਾ ਚੱਲ ਛਤਰੀ ਪਰ ਅਡਾਉਣੇ ਨੂੰ ਛਤਰੀ ਪਰ ਛਤਰੀ 'ਤੇ ਫੇਰ ਖੁੱਡੇ 'ਚ।
ਹੂੰ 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 ਹੂੰ
ਇਹੋ ਜਿਹੇ kabootar ਨੇ ਕਿਆ ਕਰਿਆ, ਮੈਂ ਅੱਕ ਗਿਆ ਮੈਂ ਵੀ, ਮੈਂ ਛਤਰੀ ਉਤਾਰ ਕੇ ਥੱਲੇ ਰੱਖਦੀ, ਉੱਪਰ ਨੂੰ ਮਾਰਿਆ, kabootar ਇੱਕ ਵਜੇ ਬੈਠਿਆ।
ਹੂੰ ਹੂੰ
ਉਹ ਤੋਂ ਬਾਅਦ ਦੂਏ ਦਿਨ ਇੱਕਣੀ ਹੋਇਆ ਕਰਿਆ ਹੈਂ, kabootar ਮੰਨ ਲਓ ਘੰਟਾ ਹੋਰ ਵੱਧ ਗਿਆ, kabootar ਦੋ ਨੂੰ ਜਾਣ ਲੱਗ ਗਿਆ ਲਗਾਤਾਰ, ਛਤਰੀ ਲਾਉਣ ਲੱਗ ਗਿਆ।
ਹੂੰ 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 ਹੂੰ
ਫਿਰ ਮੈਂ ਵੀ ਫੇਰ kabootar ਇੱਕ ਇਹ ਅਡਾਰ ਫੇਰ ਘੰਟਾ ਘਟਾ ਗਿਆ ਇੱਕ, ਫਿਰ ਇੱਕ ਵਜੇ ਆਉਣ ਲੱਗ ਗਿਆ, ਫੇਰ ਫੇਰ kabootar ਛਤਰੀ ਪਰ ਆਉਣ ਲੱਗ ਗਿਆ।
ਹੂੰ ਹੂੰ ਅੱਛਾ।
ਬਹੁਤ kabootar ਚੱਕ ਕੇ ਇੱਥੇ ਫੂਲ ਛੱਡਤਾ ਬਾਜੀ ਦੇ ਵਿੱਚ ਛੱਡਿਆ ਹੋਇਆ ਜੀ।
ਹੂੰ ਹੂੰ
ਮੈਂ ਦੇਖਦਾ kabootar, ਮੈਂ ਕਿਹਾ ਮੈਨੂੰ ਮੇਰਾ ਗੱਗੂ ਦਾ, ਗੱਗੂ ਹੈ ਭਾਈਆਂ ਵਾਲਾ ਪਿਆਰਾ ਭਰਾ ਵਾ ਆਪਣਾ, ਕਬੂਤਰ ਛੱਡਿਆ ਤੇ ਉੱਥੇ ਜਾ ਕੇ ਛਡਾਇਆ। ਜਦੋਂ ਕਬੂਤਰ ਨਾਲੇ ਚਲੇ ਗਏ, ਮੈਂ ਆ ਗਿਆ ਘਰ ਨੂੰ।
ਹੂੰ।
ਤੇ ਗੱਗੂ ਦਾ ਮੈਨੂੰ ਗਿਆਰਾਂ ਕੁ ਵਜੇ ਲਗਭਗ ਫੋਨ ਆਇਆ ਤੇ ਕਹਿੰਦਾ ਵੀਰ, ਕਹਿੰਦਾ ਕਬੂਤਰ ਤਾਂ ਨੀਵਾਂ ਜਿਹਾ ਹੋ ਗਿਆ ਵੀ ਗੁੰਮਟ ਦੇ ਜਿੰਨਾ ਕੁ ਉੱਚਾ ਜਿਹੜਾ ਗੁਰਦੁਆਰੇ ਦਾ ਗੁੰਮਟ।
ਹਾਂ। ਅੱਛਾ। ਹਾਂ, ਉੱਥੇ ਵੀ ਲੋਕੇਸ਼ਨ ਆਪਣੇ ਨਾਲ ਦੀ ਉਹ ਆ।
ਹਾਂ, ਕਿਉਂਕਿ ਉਰੇ ਵੀ ਗੁਰਦੁਆਰਾ ਨਾ ਕੋਲ, ਇੱਕ ਵਾਰ ਤਾਂ ਕਬੂਤਰ ਆਉਂਦੇ ਹੀ ਘਰ ਨੂੰ।
ਹੂੰ।
ਤੇ ਮੈਂ ਕਿਹਾ ਗੱਗੂ ਚੱਲ ਕੋਈ ਨਾ ਵੀਰ, ਕਹਿੰਦਾ ਮੈਂ ਕਿਹਾ ਜਦ ਵੀ ਕਬੂਤਰ ਆਪਣਾ ਬੈਠਿਆ ਨਾ ਕਿਤੇ ਵੀ ਹੈਂ, ਕਿਉਂਕਿ ਮਨ ਪਤਾ ਹੀ ਤਾਂ ਇੱਕਣਾ ਯਾਰ, ਉਹ ਕਬੂਤਰ ਬਾਰੇ ਹਲੇ ਪਤਾ ਹੀ ਤਾਂ।
ਹੂੰ। ਹੂੰ। ਹੂੰ।
ਮੈਂ ਕਿਹਾ ਜਦ ਵੀ ਬੈਠ ਗਿਆ, ਮੈਂ ਚੱਲ ਆ ਜੀ ਘਰ ਨੂੰ ਲਿਆਈ। ਕਹਿੰਦਾ ਠੀਕ ਆ ਵੀਰੇ।
ਹੂੰ।
ਚੱਲ ਉਹਨੇ ਇੰਨੀ ਗੱਲ ਕਹੀ, ਗੱਗੂ ਬੈਠ ਗਿਆ। ਗੱਗੂ ਦਾ ਮੈਨੂੰ ਫੋਨ ਨਹੀਂ ਆਇਆ ਫਿਰ।
ਹੂੰ।
ਫਿਰ ਗੱਗੂ ਦਾ ਬਾਅਦ ਚ ਫੋਨ ਆਇਆ, ਕਹਿੰਦਾ ਭਾਜੀ ਉਹ ਤਾਂ ਉੱਪਰ ਚਲੇ ਗਿਆ, ਕਹਿੰਦਾ ਪਰ ਵੀ ਨਹੀਂ ਮਾਰਦਾ, ਐਂ ਉੱਡਦਾ, ਕਹਿੰਦਾ ਬਾਜ ਵਾਂਗੂ।
ਅੱਛਾ।
ਬਾਈ ਉਹ ਕਬੂਤਰ ਰਾਤ ਨੂੰ ਅੱਠ ਵਜੇ ਬੈਠਿਆ, ਅੱਠ ਵਜੇ ਮੈਨੇ ਰਖਾਉਂਦਾ ਮਾਉਂਟੀ 'ਤੇ ਗਿਰਿਆ ਫਿਰ ਰਾਤ ਨੂੰ ਹਨੇਰੇ 'ਚ।
ਅੱਛਾ। ਅੱਛਾ।
ਹੂੰ, ਦੇਖ ਲਓ ਤੁਸੀਂ ਇੰਨਾ ਉੱਡਿਆ।
ਹੂੰ।
ਜਾਣੀ ਕਿ ਯਾਰ ਪਤਾ ਨਹੀਂ ਹੁੰਦਾ ਵੀ ਕਿਹੜੇ ਬਲੱਡ ਦਾ ਕਬੂਤਰਾਂ ਦਾ ਹਨਾ।
ਹਾਂ, ਕਿਆ ਕਰ ਦੇਣਾ ਉਹਨੇ।
ਹਾਂ, ਕਿਆ ਕਰਨਾ।
ਠੀਕ ਆ, ਦੇਖ ਹੁਣ ਤਾਂ ਹੁਣ ਬੈਠਾ ਤਾਂ ਨਹੀਂ ਹੈਗਾ, ਆਹ ਦੇ ਘੇਰੇ 'ਚ ਮਾਰਦਾ, ਆਹ ਦੇਖ ਗੁਲਾਬੀ ਟੋਰੀ ਇਹਦੀ। ਬੱਚਾ ਵਧੀਆ ਇਹ। ਅਸੀਂ ਕਿਹਾ ਚੱਲ ਲੱਗ ਜਾਵੇ ਜੇ ਚੰਗੀ ਗੱਲ ਆ, ਦੇਖ ਲੂੰਗੇ ਇਹਦੇ ਨਾਲ ਵੀ ਇੱਕ ਦੋ ਹੱਥ ਹਨਾ।
ਹੂੰ, ਉਹ ਉਹ ਚੱਕਿਆ ਤਾਂ ਵਿਕਰਮ ਨੇ ਫਿਰ।
ਚਲੋ। ਹੂੰ।
ਵਿਕਰਮ ਨੇ ਫਿਰ ਮੈਨੂੰ ਦੂਏ ਦਿਨ ਫੋਨ ਕਰਿਆ।
ਹੂੰ।
ਵਿਕਰਮ ਕਹਿੰਦਾ ਬਾਈ ਤੇਰਾ ਰਾਤ ਅੱਠ ਵਜੇ ਗਿਰਿਆ ਮਾਮਟੀ 'ਤੇ, ਕਹਿੰਦਾ ਕਬੂਤਰ ਲੈ ਜਾ।
ਹੂੰ।
ਤੇ ਮੈਂ ਬਾਈ ਜਦੇ ਕਿੱਕ ਮਾਰੀ ਮੋਟਰਸਾਈਕਲ ਦੀ, ਚੱਲ ਉਹਦੇ ਕੋਲ, ਵਿਕਰਮ ਤੇ ਕਬੂਤਰ ਲਿਆਂਦਾ। ਜਦ ਦੇਖਿਆ ਫਿਰ ਗੱਗੂ ਹੋ ਗਿਆ, ਮੈਂ ਲੈ ਕੇ ਉਹਨੂੰ ਉੱਥੇ ਹੌਲਾ ਹੋਇਆ ਪਿਆ ਸਾਲਾ, ਪੱਤਣ ਵੀ ਨਹੀਂ ਦੋ।
ਹੂੰ। ਹੂੰ।
ਹਾਂ, ਯਾਨੀ ਕਿ ਜਾਨ ਬਹੁਤ ਸੀ ਕਬੂਤਰ ਨੂੰ।
ਖੱਪ ਜਾਂਦਾ ਕਬੂਤਰ ਵੀ। ਹੂੰ। ਠੀਕ ਆ ਜੀ, ਠੀਕ ਆ, ਚਲੋ ਠੀਕ ਆ ਬਾਈ, ਹੈਂ।
ਹੂੰ।